ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਗੋਲੀ।
ਅੱਜ ਸਾਰੇ ਬਾਰਿਸ਼ ਹੋਣ ਡਈ ਆ। ਕਿੱਦਾਂ? ਬਾਰਿਸ਼ ਦਾ ਕਰਕੇ ਥੋੜ੍ਹਾ ਜਿਹਾ ਕੰਮ ਖਲੋ ਗਿਆ, ਇੱਕ ਮੱਕੀ ਮੁੱਕੀ ਵੱਢਣ ਡਏ। ਆਪਣੀ ਡਿਊਟੀ ਲੱਗੀ ਡੰਗਰਾਂ ਨੂੰ ਦੂਜਾ ਮਰਾ ਕੀੜੇ ਵਾਲੀ ਦਵਾਈ ਦੇਣੀ ਜਿਹੜੀ ਨਿਲ ਜਲ। ਇਹ ਵਧੀਆ ਤਜਰਬਾ ਵਾ। ਉਦਾਂ ਸਾਡਾ ਤਾਇਆ ਬੁਰਜੀ ਬਰਜੀ ਦੇ ਲਾਗੇ ਰੱਸੇ ਲੈ ਆਇਆ ਸੀ, ਪਰ ਆਹ ਸਿਸਟਮ ਵਧੀਆ ਨਹੀਂ। ਇਹ ਤੂੰ 15 ਦਿਨੀ ਨਾ ਇੱਕ ਵਾਰੀ ਇਹ ਦੇਤੀ ਨਾ, ਹੁਣ ਆਪਾਂ ਅਗਲੀ ਵਾਰ ਨਾ ਮੰਨੇ ਤੋਂ ਗੋਲੀਆਂ ਮੰਗਾ ਲਈ, ਉਹ ਬੀ ਤੇ ਆਉਂਦੀਆਂ ਜਿਹੜੀਆਂ, ਇੱਕ ਗੋਲੀ ਏਡੇ ਪੱਤੇ ਚੋਂ ਨਹੀਂ ਨਿਕਲਦੀ, ਉਹ ਗੋਲੀ ਲਿਆ ਕੇ ਤੇ ਕੁੱਟ ਕੇ ਤੇ ਆਟੇ ਦੇ ਵਿੱਚ ਮਿਕਸ ਕਰਕੇ ਤੇ ਕੱਲੇ ਕੱਲੇ ਡੰਗਰ ਨੂੰ ਦੇ 15 ਦਿਨੀ।
ਵੱਡੀ ਵੱਡੀ।
ਡੰਗਰਾਂ ਦੇ ਅੰਦਰ ਕੀੜੇ ਜਿਸ ਤਰ੍ਹਾਂ ਲਿੱਸੇ ਜਿਹੇ ਹੋਣ ਡਏ ਡੰਗਰ।
ਤੇਰੇ ਦਾ ਨਹੀਂ ਆ, ਡੰਗਰਾਂ ਨੂੰ ਕਹਿੰਦੇ ਆ। ਮੈਂ ਡੰਗਰਾਂ ਦੀ ਗੱਲ ਕੀਤੀ, ਤੂੰ ਚਾਚੇ ਨੂੰ ਵੀ।
ਚਾਚੇ ਨੂੰ ਇੱਕ ਢੱਕਣ ਚਾੜ੍ਹ ਦਈਏ।
ਚਾਚੇ ਲੇਬਰ ਨੂੰ ਪੁੱਛ ਲਈ।
ਨਹੀਂ, ਜਿਹਦਾ ਸਰੀਰ ਲਿੱਸਾ ਗਰੇਜ ਨੂੰ ਦੇਣ ਵਾਲਾ ਨਾ, ਮੈਨੂੰ ਯਾਦ ਆਇਆ।
ਮੇਰਾ ਸਰੀਰ ਲੱਕੜ ਵਰਗਾ ਏ।
ਲੱਕੜ ਲੁੱਕੜ ਕਾਹਦੀ ਯਾਰ?
ਸਰੀਰ ਫੁਲਾਉਂਦੇ ਵੀ ਆਏ।
ਲੱਕੜਾਂ ਟੁੱਟ ਗਈਆਂ।
ਇਹੋ ਜਿਹਾ ਚਾਹੀਦਾ ਵਾ।
ਇਹ ਲੱਕੜਾਂ ਟੁੱਟ ਗਈਆਂ ਵਾ।
ਪਾ ਤਿੰਨ ਢੱਕਣ ਪਾ।
ਸਵੇਰੇ ਸਵੇਰੇ ਹੱਸੀ ਖੇਡੇ ਬੰਦਾ।
ਇਹੋ ਜਿਹਾ ਸਹੀ ਆ।
ਤਿੰਨ ਹੀ ਪਾਈਂ, ਚਾਰ ਨਾ ਪਾਈਂ, ਨਾ ਬਾਲਟੀ ਨਾਲ ਮੂੰਹ ਇਕੱਠੀ ਕਰੀਏ। ਜਾਂ ਮਗਰ ਦੂਜੇ ਬੰਨੇ ਨਹੀਂ ਪਾਣੀ ਬਾਲਟੀ।
ਚੰਗਾ। ਹੋਰ ਮੈਂ ਨਾ।
ਨਹੀਂ ਬਾਬਾ, ਉਦੋਂ ਆਪਾਂ ਕੀਤੀ ਸੀ, ਕੀਤਾ ਹੀ।
ਨਹੀਂ ਤੇ ਹੁਣ ਆਪਾਂ ਵੇਖ ਲੈਂਦੇ ਤੇ ਐਰਕੀ ਰੈਡੀਏਟਰ ਤੇ ਨਹੀਂ ਸਾਫ਼ ਕਰਾ ਕੇ ਲਿਆ ਫੇਰ।
ਇੱਥੇ ਕੀਤਾ ਵਾ।
ਇੱਥੇ ਹੀ ਕੀਤਾ। ਚਲੋ।
ਆਈ ਕਿ ਨਹੀਂ ਫਿਰ?
ਮੁੜ ਕੇ ਇਦਾਂ ਕਹਿੰਦਾ ਹੁੰਦਾ ਏ।
ਇਹ ਤੁਹਾਨੂੰ ਪਤਾ ਹੀ ਨਹੀਂ ਡੀਜ਼ਲ ਸਰਵਿਸ ਦਾ, ਤੁਸੀਂ ਇਹਦਾ ਮੀਟਰ ਚੱਲਦਾ ਜਾਂ ਘੰਟਿਆਂ ਦਾ ਚੇਤਾ ਰੱਖਿਆ ਕਰੋ ਵੀ ਇੰਨੀ ਚਿਰ ਬਾਅਦ
ਭਰਾਵਾ ਬਾਬਾ ਆਪਾਂ।
ਅਗੇ ਫਰੂਟ।
ਨਜ਼ਾਰੇ ਲੈਂਦੇ ਮੱਝੀ।
ਓਏ ਤੂੰ ਇੱਕ ਗੱਲ ਵੇਖੀਂ, ਸ਼ਹਿਰੋਂ ਜਾ ਕੇ ਆੜੂ ਲੈ ਲਾ, ਉਹ ਨਾ ਕੜੱਤਣ ਜਿਹੀ ਮਾਰਨਗੇ, ਆਪਣੇ ਵਾਲੇ ਆੜੂ ਕੜੱਤਣ ਨਹੀਂ
ਮਿੱਠੇ ਆ।
ਇਹ ਆਪਾਂ ਬੂਟੇ ਦੇ ਉੱਤੇ ਪੱਕਦੇ ਨਾ।
ਉਹ ਆਉਂਦੇ ਆ ਪੇਟੀ 'ਚ ਕੱਚੇ।
ਬੜੇ ਜ਼ੋਰ ਨਾਲ ਵੀ ਪੱਕਦੇ, ਆਪਾਂ ਤਾਂ ਨਹੀਂ ਕਸਰ ਛੱਡਦੇ।
ਕਿਉਂ?
ਆਪਣੇ ਆਪ ਕਿਤੇ ਪੱਤਿਆਂ ਦੇ ਲੋਕ ਪੱਕ ਜਾਂਦਾ।
ਇਹ ਪੱਕਣੇ ਆ ਜੇ ਓਏ। ਆਪਣਾ ਫਰੂਟ ਵਾਧੂ।
ਦੂਜੇ ਵੇਲੇ ਲੱਗੇ ਹੋਣੇ।
ਇਹ ਉਹ ਬੂਟਾ ਕਿਹੜਾ ਦੇ ਦੇ?
ਸੇਬਾਂ ਦਾ।
ਉਹ ਪਰਲਾ।
ਉਹ ਯਾਰ ਅੰਜੀਰ ਆ ਉਹ।
ਅੰਜੀਰ?
ਹੂੰ।
ਉਹ ਮਹਿੰਗਾ ਮਹਿੰਗਾ ਬੜਾ ਬੂਟਾ ਗੁਰਾ ਪਾਉਣਾ ਉਹਦਾ।
ਹੋਰ।
ਕਿਹੋ ਜਾਂਦਾ।
ਬੂਟੇ ਤੇ ਜਾਂਦੇ।
ਅੰਜੀਰ ਹੁੰਦਾ ਜੇਹੜਾ ਉਹ ਸੁਕਾ ਕੇ ਨੀ ਧਾਗੇ 'ਚ ਪਰੋਇਆ ਹੁੰਦਾ, ਉਹ ਹੁੰਦਾ।
ਉਹ ਦੂਜੀਆਂ ਕਿੰਨੀਆਂ ਲਗਾਠਾਂ ਜਿਹੀਆਂ ਕਿੰਨੀਆਂ ਲੱਗੀਆਂ ਨਾ।
ਹਾਂ। ਕਰਾਂ ਗੋਲੀ ਵਾਂਗੂ ਹੋਣਾ। ਰਗੜਾਂ ਹੋਣੀਆਂ ਮੋੜਨ ਵਾਲੇ, ਸ਼ਾਮ ਨੂੰ ਗੱਡੀਆਂ ਫੁੱਲ ਆਇਆ ਕਰਨਗੀਆਂ, ਕਿਸੇ ਨਾ ਕਿਸੇ ਨੇ ਰਗੜਾਂ ਲਵਾ ਈ ਛੱਡਿਆ ਕਰਨੀਆਂ।
ਕੱਲ ਚਾਚਾ ਵੀ ਕਰਦਾ ਮੈਂ ਯਾਰ।
ਅੱਜ ਮੌਸਮ ਥੋੜ੍ਹਾ ਠੰਡਾ, ਬੱਦਲਵਾਈ, ਮੀਂਹ ਪੈ ਗਿਆ ਵਾ। ਇੱਕ ਬੰਨੇ ਮੱਕੀ ਦਾ ਕੰਮ ਜਿਹੜਾ ਉਹ ਖਲੋ ਗਿਆ ਹੁਣ। ਸਭ ਕੁਝ ਹੈਗਾ। ਆਹੋ, ਆਹੋ।
ਘਰ ਦੇ ਉਸਤਾਦਾ।
ਦਾ ਫਾਇਦਾ ਤੇ ਹੈਗਾ ਕਿ ਨਹੀਂ ਆਪਾਂ ਨੂੰ ਹੁਣ ਲਿਆਂਦੀ ਦਾ। ਇਹ ਆੜ ਪਾਣੀ ਤੇ ਝੱਲਦੀ ਨਹੀਂ ਤੇ। ਨਾਲੇ ਹਾ ਬੜਾ ਨਜ਼ਾਰਾ, ਮਿੰਟੋ ਮਿੰਟੀ ਫਸ ਜਾਂਦੀ, ਨਾ ਬਾਹਲਾ ਨਾੜ ਕੱਸ ਦੇਣਾ।
ਸੁੱਤਰੀ ਬੜਾ ਕੰਮ, ਨਾ ਕੋਈ ਜੈਨ ਦੀ ਲੋੜ ਨਾ ਕੋਈ।
ਹਾਂ, ਚੱਲੀਏ ਹੁਣ। ਅੱਜ ਗੇੜਾ ਮਾਰਨ ਆਏ ਆਪਾਂ ਤਾਂਹ ਵਾਲੇ ਪਲਾਟ ਤੇ। ਵਧੀਆ ਝੋਨਾ, ਪਾਣੀ ਪੂਣੀ ਖਲੋ ਗਿਆ ਹੁਣ। ਹੁਣ ਖਲੋ ਜਾਣਾ, ਦਰਿਆ ਡਾਊਨ ਹੋ ਗਿਆ, ਚੜ੍ਹ ਗਿਆ ਨਾ। ਹੁਣ ਅੱਜ ਆਪਾਂ ਗੇੜਾ ਮਾਰਨ ਡਏ ਤੇ ਅੱਜ ਗੱਲ ਕਰਦੇ ਆਂ ਵੀ ਆਪਣੇ ਜਿਹੜੇ ਟੀਚਰ ਆਪਾਂ ਨੂੰ ਪੜ੍ਹਾਉਂਦੇ ਹੁੰਦੇ ਸੀ ਤੇ ਉਹ ਜਦੋਂ ਮਿਲਦੇ ਆ ਨਾ ਤੇ ਉਹ ਆਪਣੇ ਵਲੌਗ ਵੇਂਹਦੇ ਆ ਤੇ ਆਂਹਦੇ ਆ ਵੀ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ, ਸਾਨੂੰ ਬੜਾ ਵਧੀਆ ਫੀਲ ਹੁੰਦਾ। ਸਾਡੇ ਪ੍ਰਿੰਸੀਪਲ ਮੈਡਮ, ਮੈਡਮ ਰਾਜਵਿੰਦਰ ਕੌਰ ਖਾਲਸਾ ਸਰ, ਜਿਨ੍ਹਾਂ ਕੋਲ ਆਪਾਂ ਪੜ੍ਹੇ ਆ। ਚਲੋ ਆਪਣੇ ਟਾਈਮ ਉਦੋਂ ਵੀ ਆਪਾਂ ਅਧਿਆਪਕਾਂ ਦਾ ਮਾਣ ਸਤਿਕਾਰ ਕਰਦੇ ਹੁੰਦੇ ਸੀ ਤੇ ਹੁਣ ਵੀ ਜਦੋਂ ਮਿਲਣ, ਜਿੱਥੇ ਮਿਲਣ, ਆਪਾਂ ਗੋਡੀਂ ਹੱਥ ਲਾਉਂਦੇ ਆ। ਕਈ ਆਖਣਗੇ ਯਾਰ ਉਹ ਜਿੱਦਾਂ ਦਾ کسے ਦਾ ਸਿਸਟਮ ਆ, ਪਰ ਆਪਣੀ ਸੋਚ ਸ਼ੁਰੂ ਤੋਂ ਰਹੀ ਆ, ਜਿਹਦੇ ਕੋਲ ਕੁਛ ਸਿੱਖਿਆ ਵਾ ਨਾ ਆਪਾਂ, ਉਹ ਆਪਣਾ ਗੁਰੂ ਆ। ਉਹਦੇ ਆਪਾਂ ਗੋਡੀ ਹੱਥ ਲਾਉਣਾ ਹੀ ਲਾਉਣਾ, ਭਾਵੇਂ ਕੋਈ ਚੰਗਾ, ਭਾਵੇਂ ਕੋਈ ਮਾੜਾ, ਭਾਵੇਂ ਕੋਈ ਐਬੀ ਆ ਤੇ ਭਾਵੇਂ ਕੋਈ ਗੁਰਸਿੱਖ ਆ। ਕਿਉਂਕਿ ਜਿਹਨੇ ਦੁਨੀਆ ਦੇ ਵਿੱਚ ਕੁਛ ਸਿਖਾਇਆ, ਉਹ ਆਪਣੇ ਹਿਸਾਬ ਨਾਲ ਪ੍ਰਿੰਸੀਪਲ, ਆਪਣਾ ਬਚਪਨ ਉਹ ਸਕੂਲੇ ਬੀਤਿਆ, ਉਹਨਾਂ ਨੇ ਚੰਗੀਆਂ ਮਾੜੀਆਂ ਗੱਲਾਂ ਆਪਾਂ ਨੂੰ ਸਾਰੀਆਂ ਸਿਖਾਈਆਂ। ਬੜਾ ਵਧੀਆ ਲੱਗਦਾ, ਉਹਨਾਂ ਨੂੰ ਵੀ ਲੱਗਦਾ ਹੋਊਗਾ ਤੇ ਆਪਾਂ ਨੂੰ ਵਧੀਆ ਲੱਗਦਾ ਜਦੋਂ ਆਪਾਂ ਨੂੰ ਮਿਲਦੇ ਆ ਤੇ ਆਪਾਂ ਸਹੀ ਸੀ ਤੇ ਆਪਾਂ ਜਾ ਕੇ ਉਹਨਾਂ ਦੇ ਨਿਗਾਹ ਮਿਲਾ ਕੇ ਗੋਡੀ ਹੱਥ ਲਾ ਦਿੰਦੇ ਆ ਤੇ ਉਹਨਾਂ ਨੂੰ ਵੀ ਮਾਣ ਹੁੰਦਾ ਵੀ ਸਾਡੇ ਕੋਲ ਬੱਚੇ ਪੜ੍ਹੇ ਆ ਤੇ ਸਾਡੇ ਗੋਡੀ ਹੱਥ ਲਾਉਂਦੇ ਆ, ਵੀ ਉਹਨਾਂ ਨੂੰ ਵੀ ਹੁੰਦਾ ਵੀ ਅਸੀਂ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੂੰ ਪੜ੍ਹਾਇਆ ਉਹ ਸਾਡਾ ਸਤਿਕਾਰ ਕਰਦੇ ਆ। ਇਹ ਚੀਜ਼ਾਂ ਜਿਹੜੀਆਂ ਨਾ, ਹੁੰਦੀ ਨਿੱਕੀ ਜਿਹੀ ਗੱਲ ਵਾ। ਜੇ ਹੁਣ ਆਪਣੇ ਲਾਗੋਂ ਦੀ ਆਪਣਾ ਕੋਈ ਟੀਚਰ ਆਪਾਂ ਨੂੰ ਪੜ੍ਹਾਉਂਦਾ ਰਿਹਾ, ਲੰਘਦਾ ਵਾ, ਆਪਾਂ ਮੂੰਹ ਫੇਰ ਕੇ ਲੰਘ ਜਾਂਗੇ। ਹਾਂ, ਉਹ ਵੀ ਲੰਘ ਜੂਗਾ ਤੇ ਪਰ ਉਹਦੇ ਮਨ 'ਚ ਗੱਲਾਂ ਆਉਣਗੀਆਂ। ਤੇ ਜੇ ਆਪਾਂ ਨਿੱਕੀ ਜਿਹੀ ਗੱਲ ਆ ਜਾ ਕੇ ਗੋਡੀ ਹੱਥ ਲਾ ਦਾਂਗੇ, ਉਹਦਾ ਵੀ ਮਨ ਖੁਸ਼ ਹੋ ਜਾਂਦਾ ਵੀ ਹਾਂ, ਇਹ ਬੱਚੇ ਸਾਡੇ ਕੋਲ ਪੜ੍ਹਦੇ ਰਹੇ ਆ, ਸਾਡਾ ਇਹਨਾਂ ਨੇ ਮਾਣ ਸਤਿਕਾਰ ਬਣਾਇਆ। ਭਾਵੇਂ ਉਦੋਂ ਆਪਾਂ ਨਲਾਇਕ ਹੀ ਹੁੰਦੇ ਸੀ, ਪੜ੍ਹਾਉਂਦੇ ਹੁੰਦੇ ਸੀ ਆਪਣੇ ਟੀਚਰ ਆਪਾਂ ਨੂੰ, ਪਰ ਚਲੋ ਕੁਛ ਨਾ ਕੁਛ ਜ਼ਿੰਦਗੀ ਤੋਂ ਸਿੱਖ ਕੇ ਤੇ ਉਹਨਾਂ ਤੋਂ ਕੁਛ ਨਾ ਕੁਛ ਗੱਲਾਂ ਸਿੱਖ ਕੇ, ਖਾਲਸਾ ਸਰ ਬਹੁਤ ਡਾਂਗ ਫੇਰਦੇ ਰਹੇ ਸਾਨੂੰ। ਤੇ ਚੰਗੇ ਕੰਮਾਂ ਤੋਂ ਕੋਈ ਨਹੀਂ ਡੱਕਦਾ ਹੁੰਦਾ, ਮਾੜੇ ਕੰਮ ਤੋਂ ਹੀ ਬੰਦਾ ਡੱਕਦਾ, ਕਿਸੇ ਨੂੰ ਵੀ ਡੱਕਦਾ। ਜਦੋਂ ਨਹੀਂ ਪੜ੍ਹਨਾ ਆਉਂਦਾ, ਚਲੋ ਸਾਨੂੰ ਕੁੱਟਣਾ ਵੀ ਆ, ਮਾਰਨਾ। ਅੱਜ ਕੱਲ੍ਹ ਤੇ ਬੱਚੇ ਟੀਚਰ ਤੋਂ ਝਿੜਕ ਸੁਣਦੇ ਹੀ ਨਹੀਂ ਆ, ਗਾੜੀਓਂ ਪੈ ਜਾਂਦੇ ਆ। ਪਰ ਉਦੋਂ ਸਾਡੇ ਟਾਈਮਾਂ ਦੇ ਵਿੱਚ ਬਹੁਤ ਸਤਿਕਾਰ ਹੁੰਦਾ ਸੀ। ਤੇ ਕੱਲ੍ਹ ਸਾਡੇ ਮੈਡਮ ਲੰਘੇ ਤੇ ਸਾਨੂੰ ਜਦੋਂ ਅਸੀਂ ਗੋਡੀ ਹੱਥ ਲਾਇਆ ਤੇ ਉਹਨਾਂ ਨੇ ਮੈਨੂੰ ਆਖਿਆ, ਮੈਂ ਤੁਹਾਡੀ ਵੀਡੀਓ ਵੇਖਣ ਡਈ, ਜਿਹੜਾ ਤੁਸੀਂ ਆਖਿਆ ਸੀ ਵੀ ਏਕਤਾ ਦੇ ਵਿੱਚ ਬਲ ਹੁੰਦਾ ਵਾ। ਮੈਂ ਉਹਨਾਂ ਨੂੰ ਆਖਿਆ, ਮੈਡਮ, ਤੁਹਾਡੇ ਤੋਂ ਹੀ ਸਿੱਖਿਆ ਸਾਰਾ ਕੁਝ, ਚਲੋ ਕੋਈ ਗੱਲ, ਜੋ ਵੀ ਤੁਸੀਂ ਸਿਖਾਇਆ, ਪੜ੍ਹਾਇਆ ਲਿਖਾਇਆ, ਤੁਹਾਡੇ ਤੋਂ ਹੀ ਅਗਾਂਹ ਆਪਾਂ ਸਿੱਖਦੇ ਰਹੇ, ਕੁਛ ਜੀਵਨ ਨੇ ਸਿਖਾ ਤਾ, ਜ਼ਿੰਦਗੀ ਨੇ ਸਿਖਾ ਤਾ। ਤੇ ਉਹਨਾਂ ਦਾ ਵੀ ਮਨ ਖੁਸ਼ ਹੋਇਆ। ਇਸ ਕਰਕੇ ਯਾਰ, ਕੋਈ ਵੀ ਆਪਾਂ ਨੂੰ ਕਿਸੇ ਬੰਦੇ ਨੇ ਗੁਣ ਸਿਖਾਇਆ ਵਾ ਜਾਂ ਕਿਸੇ ਵੀ ਬੰਦੇ ਨੇ ਆਪਣੇ ਨਾਲ ਕੋਈ ਗੁਣ ਕੀਤਾ ਨਾ, ਜਦੋਂ ਤੁਹਾਨੂੰ ਕੋਈ ਮਿਲਦਾ ਵਾ ਤੇ ਉਹਨੂੰ ਹੱਸ ਕੇ ਬੁਲਾਓ ਤੇ ਉਹਨੂੰ ਬੜੀ ਮਨ ਨੂੰ ਖੁਸ਼ੀ ਮਿਲੂਗੀ। ਤੇ ਹੋਰ ਬਾਕੀ ਕੰਮ ਕਾਜ ਖੇਤੀਬਾੜੀ ਕਰੀ ਜਾਂਦੇ ਰਹਿੰਦੇ ਆ ਤੇ ਉਹ ਤੁਹਾਡੇ ਨਾਲ ਗੱਲਾਂ ਕਰਦੇ ਰਹਿੰਦੇ ਆ। ਕੱਲ੍ਹ ਆਪਾਂ ਟਰੈਕਟਰ ਤੇ ਬੈਲਰ ਲਿਆਂਦਾ, ਸਾਰੇ ਵੀਰਾਂ ਨੇ ਬਹੁਤ ਆਪਾਂ ਨੂੰ ਵਧਾਈਆਂ ਦਿੱਤੀਆਂ। ਸਾਰੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰਾਂ ਦੀਆਂ, ਨਵੇਂ ਸੰਦਾਂ ਦੀਆਂ ਵਧਾਈਆਂ ਦਿੱਤੀਆਂ। ਚਲੋ ਮਹਾਰਾਜ ਹੁਣ ਇਹਨਾਂ ਨੂੰ ਚਲਾਵੇ ਤੇ ਆਪਾਂ ਚਲਾਉਣ ਵਾਲੇ ਬਣੀਏ। ਤੇ ਇੱਕ ਗੱਲ ਕਰਦੇ ਆ, ਬੰਦੇ ਦਾ ਮਨ।
ਕਿਸੇ ਵੀ ਕੰਮ ਤੇ ਗਿਝਾ ਲਈਏ ਤੇ ਉਹ ਗਿੱਝ ਜਾਂਦਾ। ਜੇ ਆਪਾਂ ਕੰਮ ਕਰਨ ਤੇ ਗਿਝਾ ਲਾਂਗੇ, ਉਹਨੇ ਕੰਮ ਕਰਨ ਤੇ ਗਿੱਝ ਜਾਣਾ। ਜੇ ਆਪਾਂ ਉਹਨੂੰ ਆਖਤਾ ਕੰਮ ਚੋਰੀ ਤੇ ਗਿਝਾ ਲਿਆ, ਤੇ ਉਹਨੇ ਕੰਮ ਚੋਰੀ ਕਰਨ ਤੇ ਗਿੱਝ ਜਾਣਾ। ਉਹਨੇ ਵੇਖਣਾ ਵੀ ਕਿੱਦਾਂ ਮੈਂ ਕੰਮ ਤੋਂ ਬਚਾਂ ਤੇ ਕਿੱਦਾਂ ਮੈਨੂੰ ਰੈਸਟ ਮਿਲੇ। ਇਸ ਕਰਕੇ ਕੰਮ ਕਰਦੇ ਰਵਾਂਗੇ ਤੇ ਇੱਕ ਤੇ ਮਨ ਜਿਹੜਾ ਵਾ ਉਹ ਰੁੱਝਾ ਰਹਿੰਦਾ ਵਾ ਆਪਣਾ, ਵਿਕਾਰਾਂ ਦੇ ਵਿੱਚ ਨਹੀਂ ਆਉਂਦਾ, ਕੋਈ ਗਲਤ ਕੰਮਾਂ ਵਾਲੇ ਬੰਨੇ ਨਹੀਂ ਜਾਂਦਾ ਤੇ ਆਪਦੀ ਮਿਹਨਤ ਨਾਲ ਜੁੜੇ ਰਹੀਏ, ਵੇਖਣ ਨੂੰ ਲੱਗੂਗਾ। ਹੁਣ ਆਪਾਂ ਆਖ ਦਿੰਦੇ ਆ ਬਾਹਰਲੇ ਮੁਲਕਾਂ ਵਾਲੇ ਬੰਦੇ ਲੜਦੇ ਨਹੀਂ। ਲੜਨਾ ਯਾਰ ਉਹਨਾਂ ਕੀ ਆ, ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ ਕਿਸੇ ਨਾਲ, ਕੋਈ ਮਤਲਬ ਨਹੀਂ, ਲਾਗੋਂ ਦੀ ਕੋਈ ਲੰਘਣ ਡਿਆ ਵਾ, ਲੰਘ ਗਿਆ ਜੀ। ਉਹਨਾਂ ਨੂੰ ਆਪਦਾ ਲਕਸ਼ ਦਿਖਣ ਡਿਆ ਵੀ ਅਸੀਂ ਕੰਮ ਤੇ ਇੰਨੇ ਤਰੀਕ ਨੂੰ ਤੇ ਇੰਨੇ ਟਾਈਮ ਤੇ ਪਹੁੰਚਣਾ। ਆਪਾਂ ਜਾਣ ਡਏ ਹੁੰਦੇ ਆ ਤੇ ਖੁੰਦਕ ਆਪਣੇ ਦਿਲ 'ਚ ਕੋਈ ਹੁੰਦੀ ਆ ਤੇ ਆਪਾਂ ਜਾ ਕੇ ਹੁਣ ਤੂੰ ਫਲਾਣਿਆ ਮੇਰੇ ਵੱਲ ਇਦਾਂ ਵੇਖਿਆ ਈ ਓਏ, ਤੂੰ ਮੇਰੇ ਵੱਲ ਇਦਾਂ ਵੇਖਿਆ, ਕਿਉਂਕਿ ਆਪਾਂ ਵਿਹਲੇ ਆ। ਜਿੰਨਾ ਬੰਦਾ ਕੰਮ ਦੇ ਵਿੱਚ ਰੁੱਝਾ ਹੋਊ ਨਾ, ਓਨਾ ਹੀ ਬੰਦਾ ਲੜਾਈ ਝਗੜਿਆਂ ਤੋਂ ਬਚਿਆ ਹੋਊਗਾ। ਤੇ ਇਸ ਕਰਕੇ ਕੰਮ ਦਿਮਾਗ ਨੂੰ ਜਿੰਨਾ ਵੀ ਰੁਝਾਇਆ ਜਾਂਦਾ, ਓਨਾ ਹੀ ਰੁਝਾਓ ਕੰਮ ਦੇ ਵਿੱਚ। ਜਿੰਨਾ ਤੁਸੀਂ ਕੰਮ ਦੇ ਵਿੱਚ ਇਹਨੂੰ ਰੁਝਾ ਕੇ ਰੱਖੋਗੇ, ਓਨਾ ਹੀ ਇਹ ਸੈੱਟ ਰਹੂਗਾ। ਬਾਕੀ ਹੁਣ ਆਪਣਾ ਤੇ ਕੰਮ ਚੱਲੀ ਜਾਂਦਾ ਝੋਨੇ ਦਾ। ਆਹ ਝੋਨਾ ਹੁਣ ਵੇਖ ਕੇ ਕੱਲ੍ਹ ਇੱਕ ਵੀਰ ਨੇ ਆਖਿਆ ਵੀ ਤੇਰਾ ਝੋਨਾ ਵੀਰ ਜੀ ਵਿਰਲਾ ਵਾ। ਯਾਰ ਆਹ ਝੋਨਾ ਵਿਰਲਾ ਵਾ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਕਮੈਂਟ ਕਰਨ ਵਾਲੇ ਬੰਦੇ ਵੀ ਯਾਰ ਉਦਾਂ ਹੀ ਮੈਨੂੰ ਸ਼ੱਕ ਹਵਾ 'ਚ ਤੀਰ ਮਾਰ ਦਿੰਦੇ ਕਈ ਯਾਰ, ਮੈਂ ਹਿਸਾਬ ਲਾਇਆ। ਵਿਰਲਾ ਹੁਣ ਸਾਨੂੰ ਵੀ ਪਤਾ, ਅਕਸਰ ਇੰਨੀ ਵਾਹੀ ਕਰਦੇ ਆ, ਜਾਂ ਤੇ ਵਿਰਲਾ ਝੋਨਾ ਤੁਹਾਨੂੰ ਪਤਾ ਜੇ ਜ਼ਿਆਦਾ ਸੰਘਣਾ ਲਵਾਇਆ ਹੋਵੇ ਤੇ ਝੋਨੇ ਨੂੰ ਬਿਮਾਰੀ ਪੈ ਜਾਂਦੀ ਆ। ਜਿੰਨਾ ਵਿਰਲਾ ਵੀ ਹੋਊ, ਬਾਹਲਾ ਜ਼ਿਆਦਾ ਵਿਰਲਾ ਨਾ ਹੋਵੇ, ਜਿੰਨਾ ਵਿਰਲਾ ਵੀ ਹੋਊ ਉਹਨੂੰ ਬਿਮਾਰੀ ਵੀ ਜਿਹੜੀ ਆ ਉਹ ਘੱਟ ਪੈਂਦੀ ਆ ਤੇ ਉਹ ਬੂਟਾ ਵੀ ਜ਼ਿਆਦਾ ਮਾਰੂਗਾ। ਕਿਤੇ ਤਜਰਬਾ ਕਰਕੇ ਵੇਖਿਆ ਕਰੋ। ਵੀਰ ਆਪਣੇ ਬਲੌਗ ਵੇਂਹਦਾ ਤਾਂ ਹੀ ਉਹਨੇ ਕਮੈਂਟ ਮਾਰਿਆ, ਚਲੋ ਉਹਨੂੰ ਵੀ ਸਿਸਟਮ, ਚਲੋ ਜੇ ਤੇ ਵਾਹੀ ਕਰਦਾ ਫਿਰ ਉਹਨੂੰ ਪਤਾ ਹੋਊਗਾ ਵੀ ਯਾਰ ਜਿਹੜਾ ਝੋਨਾ ਵਿਰਲਾ ਨਾ ਉਹ ਵਧੀਆ ਨਿਕਲਦਾ ਹੁੰਦਾ, ਜ਼ਿਆਦਾ ਵਿਰਲਾ ਨਾ ਹੋਵੇ। ਬਾਕੀ ਸਾਡੇ ਕੰਮ ਇਹ ਆ ਵੀ ਸਾਡੇ ਪੈਲੀਆਂ ਉੱਚੀਆਂ ਨੀਵੀਆਂ ਵਾ, ਪੈਲੀਆਂ ਇਹ ਤਿਆਰ ਹੋਣ ਡਈਆਂ, ਕਈਆਂ ਥਾਵਾਂ ਤੇ ਗੁੱਠਾਂ ਗੱਠਾਂ ਮਰ ਵੀ ਜਾਂਦੀਆਂ। ਹੋ ਸਕਦਾ ਜਿਹੜਾ ਖੱਤਾ ਵੀਰ ਨੇ ਵੇਖਿਆ ਹੋਵੇ ਵਿਰਲਾ ਵੀ ਹੋ ਸਕਦਾ, ਆਪਾਂ ਨਹੀਂ ਆਖਦੇ, 100 ਚੋਂ 10 ਖੱਤੇ ਵਿਰਲੇ ਵੀ ਹੋ ਸਕਦੇ ਆ, ਸੰਘਣੇ ਵੀ ਹੋ ਸਕਦੇ ਆ। ਬਾਕੀ ਸਾਨੂੰ ਤੇ ਐਤਕੀਂ ਬਹੁਤ ਵਧੀਆ ਲੱਗਦਾ, ਕਿਉਂਕਿ ਕੀ ਪਤਾ ਅੱਗੇ ਸਾਡਾ ਇਹਦੇ ਨਾਲੋਂ ਵੀ ਜ਼ਿਆਦਾ ਵਿਰਲਾ ਨਹੀਂ ਹੁੰਦਾ। ਐਦਾਂ ਜ਼ੂਮ ਕਰ ਦਈਏ ਤੇ ਝੋਨਾ ਵਿਰਲਾ ਲੱਗਦਾ, ਜੇ ਐਦਾਂ ਲਾਗੋਂ ਦਿਖਾਈਏ ਤੇ ਫੇਰ ਤਾਂ ਕੋਈ ਨਹੀਂ ਆਖ ਸਕਦਾ ਵੀ ਵਿਰਲਾ ਏ।
ਇੰਜਣ ਵੀ ਕਹਿੰਦਾ ਹੋਣਾ। ਇੰਜਣ ਵੀ ਕਹਿੰਦਾ ਹੋਣਾ ਵੀ ਕਿਹੜੀ ਕਰਨ ਡਿਆ ਮੇਰੇ ਨਾਲ। ਆਹੋ, ਧੂ ਕੇ ਹੀ ਲਿਆਉਣਾ ਪੈਣਾ।
ਉਹ ਵੀ ਖਿੱਚ ਲਾ ਥੱਲੋਂ। ਸੁੰਡਾ ਪੈਪ ਨਵਾਂ ਵਿੰਗਾ ਕਰਤਾ।
ਆਪਣੀਆਂ ਚਾਬੀਆਂ ਤਾਂ ਹੀ ਗਵਾਚਦੀਆਂ, ਕਦੀ ਕਿਤੇ ਤੇ ਢੇਰੀ, ਕਦੀ ਕਿਤੇ ਢੇਰੀ ਖੋਲ੍ਹ ਲਾ ਤੇ ਕਦੀ ਚੁੱਕ ਲਾ ਤੇ। ਓ ਵਾਹਿਗੁਰੂ, ਮੌਸਮ ਤੇ ਅੱਜ ਵੈਸੇ ਮੌਸਮ ਠੰਡਾ, ਆਪਣੇ ਕੰਮ ਵਾਹਵਾ ਨਿਬੜ ਗਏ।
ਵੱਡੇ ਕੰਮ ਨਿਬੜੇ ਵੱਡੇ।
ਮੋਟਰ ਵੀ ਫਿੱਟ ਹੋ ਗਈ, ਇੰਜਣ ਵੀ ਫਿੱਟ ਹੋ ਗਿਆ, ਹੁਣ ਤੇਰਾ ਰਹਿ ਗਿਆ ਬਸ ਪਾਈਪ ਲਾਈਨ ਦਾ, ਉਹ ਚੱਲ ਥੋੜ੍ਹਾ ਜਿਹਾ ਕੰਮ, ਹੁਣ ਤੂੰ ਸੌਖਾ ਹੋ ਜਾਏਗਾ। ਏਦਾਂ ਹੀ ਸਾਰੀ ਦਿਹਾੜੀ ਲੰਘ ਜਾਂਦੀ, ਬਿਜ਼ੀ ਹੋਈਏ ਤੇ ਫਿਰ ਆਪੇ ਨਹੀਂ ਕਿਸੇ ਬੰਨੇ ਦਿਮਾਗ ਜਾਂਦਾ।
ਨੈੱਟ ਤੈਨੂੰ ਮੈਂ ਦੱਸਣ ਤੇ ਡਿਆ ਵੀ ਮਾਸਾ ਨਹੀਂ ਚੱਲਦੇ।
ਹੁਣ ਬੰਦ ਹੀ ਰਹਿੰਦੇ ਨੈੱਟ, ਉਦਾਂ ਹੀ ਜਾਂਦੇ ਫ੍ਰੀ ਦੇ।
ਫ੍ਰੀ ਜਾਂਦੇ ਵਧੀਆ ਸਾਰੀ ਦਿਹਾੜੀ।
ਲੈ ਜਵਾਨਾ, ਹੋ ਗਿਆ ਚਾਲੂ ਹੁਣ। ਚੱਲ ਲੱਦੀਏ ਸਮਾਨ ਹੁਣ, ਹੋਰ ਰੇਸ ਮੱਠੀ ਕਰ ਦੇ। ਨਹੀਂ ਹੁੰਦਾ। ਬਸ ਬਸ। ਪਾਣੀ ਇਹ ਵੇਚਣਾ ਹੀ ਆ, ਫਿਰ ਠਾਹ ਨੂੰ ਜਾਊ। ਆਹੋ। ਖਾਰ ਤੇ ਨਹੀਂ ਪੈਂਦੀ। ਉਹ ਰੱਖ ਦੇ ਨਾ, ਉਹ ਮੈਟ ਜਿਹਾ ਰੱਖ ਦੇ ਤੇ ਥੱਲੇ ਹੋਈ। ਨਹੀਂ ਨਹੀਂ, ਇਸ ਤਰ੍ਹਾਂ ਹੀ ਦੇ ਦੇ, ਇੱਧਰਲਾ ਪਾਣੀ ਘੱਟ ਵਾ, ਹਾ ਜ਼ਿਆਦਾ ਵਾ। ਯਾਰ ਆ ਨਾ ਹਿੱਲ ਜੇ ਪੂਰਾ ਪੂਰਾ। ਹੁਣ ਸਵੇਰ ਦੇ ਉਹਦੇ ਤਾਂਹ ਵਾਲੇ ਫਾਰਮ ਤੋਂ ਕੰਮ ਨਿਬੇੜ ਕੇ ਤੇ ਹੁਣ ਇੱਧਰ ਨਿੱਕੇ ਆਪਣੇ ਵੱਡੇ ਫਾਰਮ ਤੇ ਆ ਗਏ, ਛੋਟੇ ਤੋਂ ਮੁੜ ਆਏ ਆ।
ਸਵਰਗਾਂ ਦੀ ਪਰੀ ਚ ਆ ਗਏ।
ਹੁਣ ਸਵਰਗਾਂ ਦੇ ਪੁਰੀ ਚ ਆ ਗਏ, ਪਰੇ ਚੋਂ ਆ ਗਏ ਆ।
ਸਵਰਗਾਂ ਦਾ ਭਰਾ ਉਹ।
ਹਾਂ। ਹੁਣ ਇੱਧਰ ਦਾ ਏਦਾਂ ਸਾਰੀ ਦਿਹਾੜੀ ਕੰਮ ਕਰਦੇ ਕਰਦੇ ਥੱਕ ਜਾਈਦਾ, ਮੁੜ ਕੇ ਜਾ ਕੇ ਸੌਂ ਜਾਈਦਾ।
ਫੇਰ ਉੱਠ ਕੇ ਆ ਜਾਈਦਾ।
ਫੇਰ ਤੜਕੇ। ਬਾਕੀ ਤੁਹਾਨੂੰ ਰੂਟੀਨ ਦਿਖਾਈ ਜਾਈਦੀ ਆ। ਆਪਣੀਆਂ ਤੇ ਕੋਈ ਅੱਖਾਂ ਬੰਨ੍ਹ ਦੇ ਨਾ ਤੇ ਆਪਾਂ ਫਿਰ ਵੀ ਪਾਰ ਆ ਜਾਣਾ।
ਫੇਰ ਵੀ ਤੁਰੇ ਜਾਣਾ।
ਹੈਨਾ?
ਪਾਰੋਂ ਬੰਨ੍ਹਦੀਆਂ ਨਾ ਗਾਂਹ ਦਰਿਆ।
ਪਿੰਡ ਨੂੰ ਚੱਲ ਜਾਣਾ। ਰੂਟੀਨ ਬੱਝ ਗਈ, ਜਿਸ ਤਰ੍ਹਾਂ ਬਾਹਰਲੇ ਮੁਲਕ ਵਾਲੇ ਇੱਕੇ ਟਰੱਕ ਤੇ ਨਹੀਂ ਚੱਲਦੇ।
ਹਾਂ, ਇਹ ਰੂਟ ਇੱਕ ਆ।
ਹਾਂ, ਇਹ ਰੂਟ ਆਪਣਾ ਇੱਕ ਹੀ ਆ ਹੁਣ।
ਦੋਨਾਂ ਆਪਣੀ ਖੜ੍ਹੀ ਆ ਬਾਹਰ।
ਹਾਂ। ਆ ਗਈ ਆਪਣੀ ਸਵਰਗਾਂ ਦੀ ਪੁਰੀ।
ਇਹਦੀ ਸਫਾਈ ਕਰੀਏ ਹੁਣ, ਮਾੜੇ ਵਿਹਲੇ ਹੋ ਗਏ ਨਾ ਇੱਕ ਵਾਰ।
ਰੀਝਾਂ ਲਾਈਏ, ਰੀਝਾਂ।
ਐ ਪੂਰੇ ਆ ਜਨਰੇਟਰ ਜਨੂਟਰ ਅੰਦਰ ਰੱਖ ਦਈਏ ਹੁਣ। ਚਲੋ ਜੀ। ਹੁਣ ਆਪਣਾ ਮੱਕੀ ਦਾ ਕੰਮ ਵੀ ਪੂਰੇ ਜੋਰਾਂ ਸ਼ੋਰਾਂ ਨਾਲ ਚੱਲਣ ਡਿਆ ਵਾ। ਜੱਸੀ ਕਰਮਾਂ ਵਾਲੀ ਮਸ਼ੀਨ ਜਿਹੜੀ ਆ ਚੱਲਣ ਡਈ ਆ, ਬਾਕੀ ਬੰਦੇ ਲੱਗੇ ਆ ਆਪਣੇ ਰਜਿੰਦਰ ਹੋਣੀ, ਕਿਉਂਕਿ ਇਹ ਏਰੀਆ ਇਹਨਾਂ ਦਾ ਵਾ। ਹੁਣ ਇਹ ਮੱਕੀ ਵੱਢ ਕੇ ਤੇ ਮਗਰ ਮਗਰ ਜਾਂ ਸਾਰਾ ਸਮਾਨ ਚੁੱਕਣਗੇ। ਪਹਿਲਾਂ ਸਾਨੂੰ ਲੱਗਦਾ ਸੀ ਵੀ ਬਹੁਤ ਘੱਟ ਨਿਕਲਣ ਡਈ ਐ ਐਤਕੀਂ, ਪਰ ਠੀਕ ਹੀ ਆ, ਵਧੀਆ ਐਵਰੇਜ ਆ ਗਈ। ਬਾਕੀ ਪਰਮਾਤਮਾ ਵੱਢਣੀਆਂ ਦਵੇ ਤੇ ਚੜ੍ਹਦੀ ਕਲਾ ਹੀ ਆ, ਸਾਂਭੀ ਜਾਵੇ, ਮੀਂਹ ਮੂੰਹ ਤੋਂ ਬਚ ਜਾਣ ਤੇ ਆਪੇ ਵਧੀਆ ਹੋ ਜਾਣੀਆਂ। ਕੁਆਂਟਲ ਘੱਟ ਨਿਕਲ ਆਉਣਗੀਆਂ, ਬਸ ਸਾਂਭੀਆਂ ਜਾਣ। ਪਰ ਮੱਕੀ ਦਾ ਰੰਗ ਰੁੰਗ ਬਹੁਤ ਵਧੀਆ ਵਾ ਤੇ ਬਹੁਤ ਨਜ਼ਾਰਾ ਵੱਢਣ ਦਾ। ਹੁਣ ਅੱਜ ਆਪਣਾ ਤਕਰੀਬਨ ਵਾਹਵਾ ਕੰਮ ਖਿੱਚਿਆ ਗਿਆ ਵਾ। ਸਵੇਰ ਤੋਂ ਇੱਦਾਂ ਹੀ ਕੰਮ ਚੱਲੀ ਜਾਣਾ। ਹੁਣ ਪਹਿਲਾਂ ਆਪਦੀ ਵੱਢਾਂਗੇ, ਫਿਰ ਜਿਹਦਾ ਕੋਈ ਲੱਗੂਗਾ ਨਾਲ ਉਹਦੀਆਂ ਵੱਢਾਂਗੇ। ਹਾਂ, ਨਿੱਕੇ ਪਾਣੀ ਜੈਕਟਾਂ ਪੁੱਤ ਪਾ ਕੇ ਰੱਖਣੀਆਂ। ਹੁਣ ਵੇਖ ਲਾ ਕਿੱਡਾ ਪੱਧਰ ਹੁਣ ਰਮਾਨ ਨਾਲ ਵੇ।
ਸਾਰੇ ਨਿਕਲੇ ਆ, ਇਹਨੂੰ ਧਿਆਨ ਨਾਲ ਰਹਿਣਾ ਬਿਲਕੁਲ।
ਸਹੀ ਗੱਲ ਵਾਕਿਆ ਓਏ।
ਆਹ ਇਧਰੋਂ ਨਿਕਲੀ ਆ।
ਓਏ ਸਾਰੀ ਗਈ ਓਏ। ਉਹ ਪੱਖਾ ਓਏ, ਪੱਖਾ ਖੋਲੀਏ ਆਪਣਾ ਜਵਾਨੋ। ਯਾਰ ਬੜੀ ਢਾਹ ਲਾਈ ਇਹਨੂੰ, ਕਿੱਦਾਂ ਕਰੀਏ ਹੁਣ?
ਏਦਾਂ ਮੇਰੇ ਨਾਲ ਹੋਈ। ਇੱਕ ਤੇ ਆਹ ਹਥਿਆਰ ਹੈਗਾ, ਮੈਂ ਬੇੜੀ ਵਿੱਚ
ਓਏ।
ਖੋਲ ਮਾੜੇ, ਖੋਲ ਦੇ।
ਚਲੋ ਹੁਣ ਸ਼ਾਮਾਂ ਦਾ ਵੇਲਾ, ਹੁਣ ਚੱਲਦੇ ਪਿੰਡ ਨੂੰ। ਹੋ ਵਾਹਿਗੁਰੂ ਤੇਰਾ ਸ਼ੁਕਰ।